ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਮੌਕੇ ਅੰਬੇਦਕਰ ਸੈਨਾ ਮੂਲ ਨਿਵਾਸੀ ਅਤੇ ਵਿਧਾਨ ਸਭਾ ਹਲਕਾ ਫਗਵਾੜਾ ਦੀ ਟੀਮ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪ੍ਰੀਨਿਰਵਾਣ ਦਿਵਸ ਮਨਾਉਂਦਿਆਂ ਗੁਰੂ ਹਰਗੋਬਿੰਦ ਨਗਰ ਵਿਖੇ ਸਥਿਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਤੇ ਸ਼ਰਧਾ ਦੇ ਫੁੱਲ ਭੇਂਟ ਕਰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਹਰਭਜਨ ਸੁਮਨ ਅਤੇ ਹਰਭਜਨ ਬੁਲਾਲੋ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਹਮੇਸ਼ਾ ਦਲਿਤਾਂ ਦੇ ਹੱਕਾਂ ਦੀ ਲੜਾਈ ਲੜੀ ਸੀ ਅਤੇ ਉਹਨਾਂ ਨੂੰ ਬਰਾਬਰਤਾ ਦੇ ਅਧਿਕਾਰ ਦਿਵਾਏ ਸਨ। ਇਸ ਲਈ ਸਾਨੂੰ ਸਭ ਨੂੰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ।
ਜੈ ਭੀਮ, ਜੈ ਭਾਰਤ। ਪਰਮ ਪੂਜੀਏ ਬੋਧੀਸਤਵ ਵਿਸ਼ਵ ਰਤਨ, ਦਲਿਤਾਂ ਦੀਆਂ ਗੁਲਾਮੀ ਦੀਆਂ ਬੇੜੀਆਂ ਕੱਟਣ ਵਾਲੇ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਨ੍ਹਾਂ ਦਾ 6 ਦਸੰਬਰ 1956 ਨੂੰ ਪ੍ਰੀਨਿਰਵਾਣ ਦਿਵਸ ਹੋਇਆ ਸੀ। ਅੱਜ ਪੂਰੀ ਦੁਨੀਆ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੇ ਲੋਕ ਅੱਜ ਦੇ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਨ ਅਤੇ ਨਾਲ ਹੀ ਅੱਜ ਫਗਵਾੜਾ ਵਿਖੇ ਡਾਕਟਰ ਅੰਬੇਡਕਰ ਪਾਰਕ ਗੁਰੂ ਹਰਗੋਬਿੰਦ ਨਗਰ ਵਿਖੇ ਫਗਵਾੜਾ ਦੀਆਂ ਸਮੂਹ ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਅਤੇ ਅੰਬੇਡਕਰ ਸੈਨਾ ਮੂਲ ਵਾਸੀ ਵੱਲੋਂ ਵੀ ਫੁੱਲ ਅਰਪਿਤ ਕੀਤੇ ਅਤੇ ਨਾਲ ਹੀ ਇਹ ਪ੍ਰਣ ਕਰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ 6 ਦਸੰਬਰ 1956 ਨੂੰ ਜਿਹੜਾ ਸੁਪਨਾ ਲੈ ਕੇ ਇਸ ਦੁਨੀਆ ਤੋਂ ਗਏ ਸੀ, ਉਹਨੂੰ ਪੂਰਾ ਕਰਨ ਦਾ ਪ੍ਰਣ ਕਰਦੇ ਹਾਂ ਤੇ ਇਸ ਦੇਸ਼ ਦੇ ਵਿੱਚ ਬਹੁਜਨ ਸਮਾਜ ਦਾ ਰਾਜ ਅਤੇ ਬੋਧੀਸਤਵ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਸੁਪਨਾ ਸੀ ਬੁੱਧਮਈ ਭਾਰਤ ਦੇਖਣਾ, ਉਸ ਨੂੰ ਪੂਰਾ ਕਰਨ ਦਾ ਪ੍ਰਣ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸਾਰੇ ਜੋ ਵੀ ਭਾਰਤ ਵਾਸੀ ਹਨ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਦੱਸੇ ਹੋਏ ਰਾਸਤੇ ਤੇ ਚੱਲਦੇ ਇਸ ਦੇਸ਼ ਨੂੰ ਤਰੱਕੀਆਂ ਵੱਲ ਲੈ ਕੇ ਜਾਣਗੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਹੈ, ਜੋ ਪੂਰੇ ਦੇਸ਼ ਔਰ ਵਿਦੇਸ਼ ਵਿੱਚ ਮਨਾਇਆ ਜਾਂਦਾ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਦੇਸ਼ ਦੇ ਸੰਵਿਧਾਨ ਲਿਖ ਕੇ ਇੱਕ ਗੱਲ ਸਾਬਤ ਕਰਤੀ ਹੈ ਵੀ ਅੰਬੇਡਕਰਵਾਦ ਗੁਰੂਆਂ ਦੀ ਸੋਚ ਨੂੰ ਅਪਣਾਉਂਦਾ ਆ, ਕਿਉਂਕਿ ਮਾਨਸ ਕੀ ਜਾਤ ਏਕੇ ਪਹਿਚਾਨਬੋ ਦਾ ਨਾਅਰਾ ਉਹਨਾਂ ਨੇ ਸੰਵਿਧਾਨ ਵਿੱਚ ਲਿਖ ਕੇ ਦੇਸ਼ ਨੂੰ ਚਲਾਉਣ ਦੀ ਜਿਹੜੀ ਸੁਵਿਧਾ ਆ, ਉਹ ਪੂਰੀ ਕੀਤੀ ਹੈ। ਅੱਜ ਦੇਸ਼ ਦੇ ਅੰਦਰ ਹਰ ਧਰਮ, ਹਰ ਵਰਗ, ਹਰ ਜਾਤ, ਜੋ ਵੀ ਜਿੱਥੇ ਵੀ ਹੈਗਾ ਆ, ਉਹ ਇੱਕ ਸਮਾਨ ਆ, ਬਰਾਬਰ ਹੈ। ਚਾਹੇ ਔਰਤ ਹੈ, ਚਾਹੇ ਆਦਮੀ ਹੈ, ਚਾਹੇ ਬੱਚਾ ਹੈ, ਉਹਨੂੰ ਪੂਰੇ ਅਧਿਕਾਰ ਆ ਸੰਵਿਧਾਨ ਦੇ ਵਿੱਚ ਔਰ ਪੂਰੇ ਦੇਸ਼ ਵਿੱਚ ਸੰਵਿਧਾਨ ਜਿਹੜਾ ਲਾਗੂ ਹੁੰਦਾ ਹੈ। ਪਰ ਅੱਜ ਬੜੇ ਦੁੱਖ ਦੀ ਗੱਲ ਹੈ ਵੀ ਜੇ ਸੰਵਿਧਾਨ ਨੇ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦਾ ਨਾਅਰਾ ਅੰਬੇਡਕਰਵਾਦ ਰਾਹੀਂ ਸੰਵਿਧਾਨ ਵਿੱਚ ਦਿੱਤਾ ਹੈ, ਉਹ ਅੱਜ ਸੰਵਿਧਾਨ ਦੇ ਤਹਿਤ ਬਣਨ ਵਾਲੀਆਂ ਸਰਕਾਰਾਂ ਜਿਹੜੀਆਂ ਆ, ਉਸ ਨੂੰ ਸਹੀ ਤਰੀਕੇ ਨਾਲ ਲਾਗੂ ਨਾ ਕਰਕੇ ਅੱਜ ਉਸ ਮਾਨਸੀ ਜਾਤ ਸਭ ਏਕੇ 95 ਤੋਂ ਦੂਰ ਹੁੰਦੀਆਂ ਜਾ ਰਹੀਆਂ। ਅੱਜ ਦੇਸ਼ ਦੇ ਵਿੱਚ ਜਾਤੀਵਾਦ, ਧਰਮਵਾਦ, ਹੋਰ ਬਹੁਤ ਕੁਝ ਜਿਹੜਾ ਉਹ ਫੈਲਿਆ ਆ। ਉਹਦਾ ਕਾਰਨ ਇਹੀ ਆ ਵੀ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਅਪਣਾਇਆ ਨਹੀਂ ਔਰ ਉਸ ਸੰਵਿਧਾਨ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ। ਇਸ ਕਰਕੇ ਅੱਜ ਦੇਸ਼ ਦੇ ਵਿੱਚ ਹਲਚਲ ਮਚੀ ਹੋਆ। ਅੱਜ ਦਾ ਦਿਨ ਜੇ ਅਸੀਂ ਨਮਨ ਕਰਦੇ ਹਾਂ ਬਾਬਾ ਸਾਹਿਬ ਨੂੰ ਔਰ ਨਾਲ ਨਾਲ ਇੱਥੇ ਆਸ ਵੀ ਰੱਖਦੇ ਹਾਂ ਵੀ ਅਗਰ ਤੁਸੀਂ ਦੇਸ਼ ਵਿੱਚ ਸਮਤਾ, ਸਮਾਨਤਾ, ਭਾਈਚਾਰਾ ਬਣਾਉਣਾ ਚਾਹੁੰਦੇ ਆ, ਸੰਵਿਧਾਨ ਨੂੰ ਸਹੀ ਲਾਗੂ ਕਰਨਾ ਪਊਗਾ ਔਰ ਸੰਵਿਧਾਨਕ ਸੋਚ ਨੂੰ ਅਪਣਾ ਕੇ ਬਾਬਾ ਸਾਹਿਬ ਅੰਬੇਡਕਰ ਦੇ ਜੋ ਕੀਤੇ ਕਾਰਨਾਮੇ ਆ, ਉਹ 'ਤੇ ਅਮਲ ਕਰਨਾ ਪਊਗਾ। ਜੈ ਭੀਮ, ਜੈ ਭਾਰਤ।